ਜਦੋਂ ਮੈਨੂੰ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ ਛੇ ਕੁ ਵਜੇ ਨਾਲ, ਤੇ ਉਹਨੇ ਆਖਿਆ ਵੀ ਤੁਹਾਡੇ ਤੁਹਾਡੇ ਜਿੰਦਰਾ ਟੁੱਟਾ ਬਾਹਰ। ਤੇ ਉਹਨੇ ਜਦੋਂ ਆਸੇ-ਪਾਸੇ ਦੇਖਿਆ ਤੇ ਗੋਦਾਮਾਂ ਦੇ ਵਿੱਚ ਵੀ ਕੰਧ ਟੁੱਟੀ ਸੀਗੀ, ਦਰਵਾਜ਼ੇ ਟੁੱਟੇ ਸੀਗੇ ਜਿੰਦਰੇ ਉਹਦੇ, ਤੇ ਉੱਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ। ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਿਸ ਨੂੰ ਦੇ ਦਿੱਤੀ ਆ। ਅੱਗੇ ਉਹ ਇਨਵੈਸਟੀਗੇਸ਼ਨ।
ਕੋਈ ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਇੱਥੇ ਪੈਲਸ 'ਚ?
ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਲੇਕਿਨ ਉਹ ਪਿੱਛੇ ਲੱਗੇ ਆ, ਬਾਹਰ-ਬਾਹਰ ਸਾਈਡ ਤੇ ਨਹੀਂ ਪ- ਕੈਮਰੇ ਲੱਗੇ ਹੋਏ, ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ।
ਸਾਡੇ ਜੀ ਇੱਥੋਂ ਇੱਕ ਸੌ ਦਸ ਕੁ ਬੋਰੀਆਂ ਕੋਈ ਲਗ ਲਗਭਗ ਚੋਰੀ ਹੋਈਆਂ ਚੌਲਾਂ ਦੀਆਂ ਰਾਤ ਨੂੰ, ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨ ਕੰਪਲੂਟ ਦਰਖਾਸਤ ਦਿੱਤੀ ਹੈ ਪੁਲਿਸ ਵਾਲਿਆਂ ਨੂੰ। ਉਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਪਤਾ ਲੱਗਿਆ ਤੇ ਸਰਪੰਚ ਸਾਹਿਬ ਸਾਡੇ ਨਾਲ ਹੀ ਇਹਦਾ ਪੈਲਸ ਹੈ, ਇਹਦੇ ਗੇਟ ਦਾ ਵੀ ਤਾਲਾ ਤੁਲਾ ਟੁੱਟੇ ਦਾ ਸੀ ਤੇ ਫਿਰ ਜਿੱਲੇ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ, ਫਿਰ ਅਸੀਂ ਸਾਰੇ ਇੱਥੇ ਆਏ ਮੌਕੇ ਤੇ। ਇੱਦਾਂ ਦੋ ਚੌਂਕੀਦਾਰ ਵੀ ਸਾਡੇ ਕੋਲ ਇੱਥੇ ਮੌਜੂਦਾ, ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ। ਉਹ ਆਏ, ਪਹਿਲੇ ਉਹਨਾਂ ਨੇ ਪੈਲਸ ਦਾ ਗੇਟ ਦਾ ਤਾਲਾ ਤੋੜਿਆ, ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ, ਫਿਰ ਰੋਸ਼ਨਦਾਨ ਆ ਉੱਪਰ, ਉੱਪਰ ਰੋਸ਼ਨਦਾਨ ਤੋਂ ਚੜ੍ਹ ਕੇ ਅੰਦਰ ਵੜੇ, ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ, ਫਿਰ ਇੱਥੋਂ ਬੋਰੀਆਂ ਚੁੱਕ ਕੇ ਲੈ ਗਏ ਆ। ਲਗਭਗ ਇੱਕ ਸੌ ਅੱਠ ਤੋਂ ਇੱਕ ਸੌ ਦਸ ਦੇ ਵਿੱਚ ਵਿੱਚ ਹੈ।
ਕਿੰਨਾ ਨੁਕਸਾਨ ਆ ਟੋਟਲ?
ਇਹ ਪੈਸਿਆਂ 'ਚ ਲਾਈਏ ਤੇ ਕੋਈ ਦੋ ਕੁ ਲੱਖ ਦਾ ਲਗਭਗ ਨੁਕਸਾਨ ਹੋ ਗਿਆ।
ਤੇ ਆਈ ਕੋਈ ਪੁਲਿਸ ਪਾਰਟੀ ਆਈ ਇੱਥੇ?
ਪੁਲਿਸ ਸਾਰੇ ਪੁਲਿਸ ਵਾਲੇ ਆਏ, ਸਾਰੇ ਐਸਐਸ ਸਾਹਿਬ ਸਾਰੇ ਦੇਖ ਕੇ ਗਏ, ਸੀਆਈਡੀ ਵਾਲੇ ਵੀ ਆਏ ਦੇ ਸੀਗੇ। ਐਸਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹ ਇਲੈਕਸ਼ਨ ਡਿਊਟੀ ਤੇ ਬੁਲਾਉਣ ਵਾਲੇ ਉਹ ਵੀ। ਬਾਕੀ ਸਾਰਿਆਂ ਨੂੰ ਦਰਖਾਸਤ ਅਸੀਂ ਲਿਖਤੀ ਦੇ ਦਿੱਤੀ ਉਹਨਾਂ ਨੂੰ, ਇਸ ਬਾਰੇ ਮਸਲੇ ਤੇ ਦੱਸਤਾ ਉਹਨਾਂ ਨੂੰ ਅਸੀਂ।
ਆਪਣੇ ਵਿਭਾਗ ਨੂੰ ਵੀ ਸੂਚਿਤ ਕਰਤਾ ਜੀ?
ਹਾਂਜੀ ਹਾਂਜੀ ਕਰਤਾ ਜੀ, ਸਵੇਰੇ ਉਸੇ ਟਾਈਮ ਇਹ ਆਪਣੇ ਮੇਰੇ ਡੀਐਮ ਸਾਹਿਬ ਆ, ਉਹਨਾਂ ਨੇ ਇਨਫੋਰਮ ਕਰਤਾ ਸੀ।
ਜਦੋਂ ਮੈਨੂੰ ਸਵੇਰੇ ਚੌਂਕੀਦਾਰ ਨੇ ਫੋਨ ਕੀਤਾ ਸੀਗਾ ਲਗਭਗ ਛੇ ਕੁ ਵਜੇ ਨਾਲ, ਤੇ ਉਹਨੇ ਆਖਿਆ ਵੀ ਤੁਹਾਡੇ ਤੁਹਾਡੇ ਜਿੰਦਰਾ ਟੁੱਟਾ ਬਾਹਰ। ਤੇ ਉਹਨੇ ਜਦੋਂ ਆਸੇ-ਪਾਸੇ ਦੇਖਿਆ ਤੇ ਗੋਦਾਮਾਂ ਦੇ ਵਿੱਚ ਵੀ ਕੰਧ ਟੁੱਟੀ ਸੀਗੀ, ਦਰਵਾਜ਼ੇ ਟੁੱਟੇ ਸੀਗੇ ਜਿੰਦਰੇ ਉਹਦੇ, ਤੇ ਉੱਥੋਂ ਬੋਰੀਆਂ ਲੱਦ ਕੇ ਤੇ ਚੋਰੀ ਹੋਈ ਆ। ਫਿਰ ਮੈਂ ਉਸੇ ਵੇਲੇ ਮੈਨੇਜਰ ਸਾਹਿਬ ਤੱਕ ਪਹੁੰਚ ਕਰਕੇ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਉਹਨਾਂ ਨੇ ਆਣ ਕੇ ਮੌਕਾ ਵੇਖ ਕੇ ਤੇ ਫਿਰ ਅਗਲੀ ਕਾਰਵਾਈ ਪੁਲਿਸ ਨੂੰ ਦੇ ਦਿੱਤੀ ਆ। ਅੱਗੇ ਉਹ ਇਨਵੈਸਟੀਗੇਸ਼ਨ।
ਕੋਈ ਸੀਸੀਟੀਵੀ ਕੈਮਰੇ ਲੱਗੇ ਤੁਹਾਡੇ ਇੱਥੇ ਪੈਲਸ 'ਚ?
ਸਾਡੇ ਪੈਲਸ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਲੇਕਿਨ ਉਹ ਪਿੱਛੇ ਲੱਗੇ ਆ, ਬਾਹਰ-ਬਾਹਰ ਸਾਈਡ ਤੇ ਨਹੀਂ ਪ- ਕੈਮਰੇ ਲੱਗੇ ਹੋਏ, ਉਹ ਅੰਦਰ ਹਾਲ ਵਾਲੀ ਸਾਈਡ ਤੇ ਨੇ।
ਸਾਡੇ ਜੀ ਇੱਥੋਂ ਇੱਕ ਸੌ ਦਸ ਕੁ ਬੋਰੀਆਂ ਕੋਈ ਲਗ ਲਗਭਗ ਚੋਰੀ ਹੋਈਆਂ ਚੌਲਾਂ ਦੀਆਂ ਰਾਤ ਨੂੰ, ਤੇ ਇਸੇ ਮਸਲੇ 'ਚ ਫਿਰ ਅਸੀਂ ਕੰਪਲੇਨ ਕੰਪਲੂਟ ਦਰਖਾਸਤ ਦਿੱਤੀ ਹੈ ਪੁਲਿਸ ਵਾਲਿਆਂ ਨੂੰ। ਉਹ ਸਵੇਰੇ ਕੋਈ ਸਾਢੇ ਕੁ ਛੇ ਵਜੇ ਪਤਾ ਲੱਗਿਆ ਤੇ ਸਰਪੰਚ ਸਾਹਿਬ ਸਾਡੇ ਨਾਲ ਹੀ ਇਹਦਾ ਪੈਲਸ ਹੈ, ਇਹਦੇ ਗੇਟ ਦਾ ਵੀ ਤਾਲਾ ਤੁਲਾ ਟੁੱਟੇ ਦਾ ਸੀ ਤੇ ਫਿਰ ਜਿੱਲੇ ਫੋਨ ਕੀਤਾ ਤਾਂ ਸਾਨੂੰ ਦੱਸਿਆ ਗਿਆ, ਫਿਰ ਅਸੀਂ ਸਾਰੇ ਇੱਥੇ ਆਏ ਮੌਕੇ ਤੇ। ਇੱਦਾਂ ਦੋ ਚੌਂਕੀਦਾਰ ਵੀ ਸਾਡੇ ਕੋਲ ਇੱਥੇ ਮੌਜੂਦਾ, ਪਰ ਉਹਨਾਂ ਨੂੰ ਰਾਤ ਪਤਾ ਨਹੀਂ ਲੱਗਿਆ ਕਿ ਕਿਸਲੇ ਕੱਢ ਕੇ ਲੈ ਗਏ ਉਹ। ਉਹ ਆਏ, ਪਹਿਲੇ ਉਹਨਾਂ ਨੇ ਪੈਲਸ ਦਾ ਗੇਟ ਦਾ ਤਾਲਾ ਤੋੜਿਆ, ਫਿਰ ਗੱਡੀ ਅੰਦਰ ਲਿਆਂਦੀ ਤੇ ਕੰਧ ਤੋੜੀ, ਫਿਰ ਰੋਸ਼ਨਦਾਨ ਆ ਉੱਪਰ, ਉੱਪਰ ਰੋਸ਼ਨਦਾਨ ਤੋਂ ਚੜ੍ਹ ਕੇ ਅੰਦਰ ਵੜੇ, ਅੰਦਰ ਗੋਦਾਮ ਦਾ ਉਹਨਾਂ ਨੇ ਤਾਲਾ ਤੋੜਿਆ, ਫਿਰ ਇੱਥੋਂ ਬੋਰੀਆਂ ਚੁੱਕ ਕੇ ਲੈ ਗਏ ਆ। ਲਗਭਗ ਇੱਕ ਸੌ ਅੱਠ ਤੋਂ ਇੱਕ ਸੌ ਦਸ ਦੇ ਵਿੱਚ ਵਿੱਚ ਹੈ।
ਕਿੰਨਾ ਨੁਕਸਾਨ ਆ ਟੋਟਲ?
ਇਹ ਪੈਸਿਆਂ ਚ ਲਾਈਏ ਤੇ ਕੋਈ ਦੋ ਕੁ ਲੱਖ ਦਾ ਲਗਭਗ ਨੁਕਸਾਨ ਹੋ ਗਿਆ।
ਤੇ ਆਈ ਕੋਈ ਪੁਲਿਸ ਪਾਰਟੀ ਆਈ ਇੱਥੇ?
ਪੁਲਿਸ ਸਾਰੇ ਪੁਲਿਸ ਵਾਲੇ ਆਏ, ਸਾਰੇ ਐਸਐਸ ਸਾਹਿਬ ਸਾਰੇ ਦੇਖ ਕੇ ਗਏ, ਸੀਆਈਡੀ ਵਾਲੇ ਵੀ ਆਏ ਦੇ ਸੀਗੇ। ਐਸਐਸਐਚਓ ਸਾਹਿਬ ਨਾਲ ਵੀ ਗੱਲ ਹੋ ਗਈ ਆ, ਉਹ ਇਲੈਕਸ਼ਨ ਡਿਊਟੀ ਤੇ ਬੁਲਾਉਣ ਵਾਲੇ ਉਹ ਵੀ। ਬਾਕੀ ਸਾਰਿਆਂ ਨੂੰ ਦਰਖਾਸਤ ਅਸੀਂ ਲਿਖਤੀ ਦੇ ਦਿੱਤੀ ਉਹਨਾਂ ਨੂੰ, ਸਲੇ- ਇਸ ਬਾਰੇ ਮਸਲੇ ਤੇ ਦੱਸਤਾ ਉਹਨਾਂ ਨੂੰ ਅਸੀਂ।
ਆਪਣੇ ਵਿਭਾਗ ਨੂੰ ਵੀ ਸੂਚਿਤ ਕਰਤਾ ਜੀ?
ਹਾਂਜੀ ਹਾਂਜੀ ਕਰਤਾ ਜੀ, ਸਵੇਰੇ ਉਸੇ ਟਾਈਮ ਇਹ ਆਪਣੇ ਮੇਰੇ ਡੀਐਮ ਸਾਹਿਬ ਆ, ਉਹਨਾਂ ਨੇ ਇਨਫੋਰਮ ਕਰਤਾ ਸੀ।